ਅੱਖਾਂ ਵਿੱਚ ਜਲ ਛਾ ਗਿਆ। ਛਲ ਤੇ ਰੋਦਤ ਕ੍ਰੋਧ ਵਧਾਇਓ, ਸਭਨ ਸੁਨਾਵਤ ਊਚ ਅਲਾਇਓ। ਛਲ ਕਪਟ ਨਾਲ ਰੋ ਕੇ ਬਹੁਤ ਕ੍ਰੋਧ ਵਧਾਇਆ, ਸਾਰਿਆਂ ਨੂੰ ਸੁਣਾ ਕੇ ਉੱਚੀ ਦੇਣੀ ਬੋਲਿਆ, ਕਹਿੰਦਾ, ਗੁਰਤਾ ਦਾ ਤਿਲਕ ਇਸ ਚੰਗਾ ਪਾਇਆ। 2 ਦਿਨ ਬੀਤੇ ਨਹੀਂ ਤੇ ਪਿਤਾ ਜੀ ਨੂੰ ਜ਼ਹਿਰ ਖਵਾ ਦਿੱਤੀ ਹੈ ਇਹਨੇ। ਆਪਣੀ ਪੂਜਾ ਕਰਾਉਣ ਦਾ ਲਾਲਚ ਕਰਕੇ, ਕਪਟ ਧਾਰਨ ਕਰਕੇ ਪਿਤਾ ਜੀ ਨੂੰ ਇਹਨੇ ਮਾਰ ਦਿੱਤਾ ਹੈ। ਇਸ ਤਰ੍ਹਾਂ ਕਰਨ ਨਾਲ ਇਹ ਗੁਰੂ ਨਹੀਂ ਬਣ ਚੱਲਿਆ, ਇਹ ਇਸ ਘੋਰ ਪਾਪ ਦਾ ਫਲ ਪਾਵੇਗਾ। ਉਹੀ ਵਸਤੂ ਪਾਉਂਦਾ ਹੈ ਜਿਹੜਾ ਉਸ ਦਾ ਅਧਿਕਾਰੀ ਹੁੰਦਾ। ਸਾਰਿਆਂ ਵਿੱਚ ਇਹੋ ਧਾਰਨਾ ਚੱਲਦੀ ਆਈ ਹੈ। ਪਿਤਾ ਜੀ ਅਰੋਗ ਤੇ ਚੰਗੇ ਭਲੇ ਬਲਵਾਨ ਸਨ। ਉਹਨਾਂ ਦਾ ਮਨ ਤਨ ਉਸ ਸਮੇਂ ਆਨੰਦ ਪ੍ਰਸੰਨ ਸੀ। ਆਵਤ ਇੱਕ ਦਿਨ ਮਹਿ ਕਿਆ ਹੋਇਓ, ਬਿਖ ਬਿਨ ਮ੍ਰਿਤ ਕਾਰਨ ਨਹਿ ਕੋਇਓ। ਕਹਿੰਦਾ, ਇੱਕ ਦਿਨ ਵਿੱਚ ਆ ਕੇ ਕੀ ਹੋ ਗਿਆ? ਜ਼ਹਿਰ ਦੇਣ ਤੋਂ ਬਗੈਰ ਹੋਰ ਕੋਈ ਕਾਰਨ ਨਹੀਂ ਹੋ ਸਕਦਾ। ਬਾਬਾ ਬੁੱਢਾ ਜੀ ਤੇ ਹੋਰ ਸਿਆਣੇ ਸਿਆਣੇ ਜਿਹੜੇ ਗੁਰਸਿੱਖ ਨੇ, ਗੁਰੂ ਅਰਜਨ ਦੇਵ ਦੇ ਹਮਾਇਤੀ ਨੇ, ਕਿਸੇ ਨੇ ਵੀ ਮਨ ਵਿੱਚ ਡਰ ਨਹੀਂ ਜਾਣਿਆ। ਤਦ ਬਾਬਾ ਮੋਹਰੀ ਜੀ ਨੇ ਕਿਹਾ ਕਿ ਕਿਸੇ ਕਾਰਨ ਬਗੈਰ ਤੂੰ ਕਿਉਂ ਕ੍ਰੋਧ ਕਰ ਰਿਹਾ ਹੈ, ਕਿਉਂ ਰੌਲਾ ਪਾ ਰਿਹਾ ਹੈ? ਸਾਰਿਆਂ ਨੂੰ ਮਿਲ ਕੇ ਮਿੱਠੇ ਬਚਨ ਬੋਲਣੇ ਚਾਹੀਦੇ ਨੇ। ਇੱਕ ਮਾਤਰ ਆ ਕੇ ਤੂੰ ਝਗੜਾ ਹੀ ਕਰ ਰਿਹਾ ਹੈ। ਮਧੁਰ ਬਾਕ ਤੇ ਵਰਜਤ ਕਰਿਓ, ਦ੍ਰਿਗ ਜਲ ਢਰਿਓ, ਕਪਟ ਕੋ ਭਰਿਓ। ਮਿੱਠੇ ਬਚਨ ਬੋਲ ਕੇ ਉਸ ਨੂੰ ਬੋਲਣ ਤੋਂ ਰੋਕ ਦਿੱਤਾ। ਅੱਖਾਂ ਵਿੱਚ ਕਪਟ ਭਰੇ ਹੰਝੂ ਸਨ। ਫਿਰ ਮਹਾਦੇਵ ਨੇ ਸਮਝਾਇਆ, ਇਸ ਵੇਲੇ ਤੈਨੂੰ ਯੋਗ ਸ਼ਬਦ ਬੋਲਣੇ ਚਾਹੀਦੇ ਨੇ। ਦੂਰ ਦੂਰ ਤੋਂ ਮਨੁੱਖ ਇਕੱਠੇ ਹੋਏ ਨੇ, ਸੰਗਤ ਇਕੱਠੀ ਹੋਈ ਹੈ, ਵੇਖ, ਉਹ ਤੁਹਾਡੇ ਅਜਿਹੇ ਸ਼ਬਦ ਸੁਣ ਕੇ ਕੀ ਕਹਿਣਗੇ? ਮਾੜਾ ਪ੍ਰਭਾਵ ਪਏਗਾ। ਸ੍ਰੀ ਗੁਰੂ ਅਰਜਨ ਦੇਵ ਜੀ ਪ੍ਰਿਥੀਏ ਦੇ ਬਚਨ ਸੁਣ ਕੇ ਚੁੱਪ ਰਹੇ। ਆਤਮ ਗਿਆਨੀ ਹੋਣ ਕਰਕੇ ਉਹਨਾਂ ਦਾ ਹਿਰਦਾ ਸ਼ਾਂਤ ਰਿਹਾ। ਬਹੁ ਲੋਕਨ ਤਿਹ ਕੋ ਸਮਝਾਇਆ, ਰਹਿਓ ਤਹਾਂ ਬੜ ਚਿੰਤ ਉਪਾਇਆ। ਬਹੁਤ ਲੋਕਾਂ ਨੇ ਉਸ ਨੂੰ ਸਮਝਾਇਆ, ਵੱਡੀ ਚਿੰਤਾ ਵਿੱਚ ਗ੍ਰਸਤ ਉੱਥੇ ਖੜ੍ਹਾ ਰਿਹਾ। ਮਨ ਵਿੱਚ ਸੋਚਣ ਲੱਗਿਆ, ਮੈਂ ਇੱਥੇ ਇਹਨਾਂ ਪਾਸੋਂ ਪੱਗ ਲਵਾਂਗਾ। ਇਸ ਲਈ ਮਹਾਨ ਦੁੱਖ ਵਿੱਚ ਜਕੜਿਆ ਉੱਥੇ ਖੜ੍ਹਾ ਰਿਹਾ। ਇਸ ਤਰ੍ਹਾਂ ਗੋਇੰਦਵਾਲ ਵਿੱਚ ਰਹਿ ਕੇ 12 ਦਿਨ ਬਤੀਤ ਕੀਤੇ। 13ਵੇਂ ਦਿਨ ਨੂੰ ਬਾਕੀ ਸਾਰੇ ਕੰਮ ਕਾਰਜ ਕੀਤੇ ਯਥਾ ਯੋਗ ਜਿਸ ਤਰ੍ਹਾਂ ਕਹਿ ਦਿੱਤੇ ਸਨ।
ਤਦ ਬਾਬੇ ਮੋਹਰੀ ਨੇ ਸਭ ਨੂੰ ਮਿਲ ਕੇ ਪੱਗ ਬੰਨ੍ਹਾਉਣ ਬਾਰੇ ਬਚਨ ਕੀਤੇ, ਜਿਵੇਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਕਹੇ ਸਨ। ਅਸੀਂ ਉਸ ਤਰ੍ਹਾਂ ਹੀ ਉਹਨਾਂ ਦੀ ਅਭਿਲਾਸ਼ਾ ਪੂਰੀ ਕਰੀਏ। ਸਤਿਗੁਰੂ ਜੀ ਦੇ ਬਚਨ ਜੋ ਸਤਿਗੁਰੂ ਜੀ ਨੇ ਕੀਤੇ ਆ, ਉਹ ਪੁਗਾਉਣੇ ਚਾਹੀਦੇ ਨੇ। ਬਾਬਾ ਬੁੱਢਾ ਜੀ ਨੇ ਕਿਹਾ, ਗੁਰੂ ਜੀ, ਜਿਸ ਦੀ ਆਗਿਆ ਅਨੁਸਾਰ ਤੁਹਾਨੂੰ ਪਿਤਾ ਜੀ ਵਾਲੇ ਉਚਿਤ ਸਥਾਨ ਤੇ ਬਿਠਾਇਆ ਨਾ, ਤੁਸੀਂ ਸ੍ਰੀ ਗੁਰੂ ਅਮਰਦਾਸ ਜੀ ਦੀ ਅੰਸ਼ ਹੋ, ਯਥਾ ਯੋਗ ਜਿਵੇਂ ਚਾਹੁੰਦੇ ਹੋ ਤੁਸੀਂ ਸਾਰੇ ਕਾਰਜ ਕਰੋ। ਬਹੁਰ ਮੋਹਰੀ ਸੁਨ ਕੈ ਕਹਿਓ, ਨੀਕੇ ਤਥਾ ਜਥਾ ਤੁਮ ਲਹਿਓ। ਬਾਬਾ ਮੋਹਰੀ ਜੀ ਨੇ ਸੁਣ ਕੇ ਕਿਹਾ, ਕਹਿੰਦੇ ਉਸ ਤਰ੍ਹਾਂ ਹੀ ਚੰਗਾ ਹੈ ਜਿਵੇਂ ਤੁਸੀਂ ਜਾਣਦੇ ਹੋ। ਪ੍ਰਿਥੀਆ ਵੱਡਾ ਹੰਕਾਰੀ ਹੈ, ਬਹੁਤ ਧਨ ਪਾਸ ਹੋਣ ਕਰਕੇ ਬੜਾ ਘਮੰਡ ਕਰਦਾ ਹੈ, ਸਾਰਿਆਂ ਦੇ ਨਾਲ ਬੁਰਾ ਸਲੂਕ ਕਰਦਾ ਹੈ, ਉਹ ਕਠੋਰ ਸ਼ਬਦ ਬੋਲਦਾ ਹੈ, ਸੁਭਾਅ ਉਸ ਦਾ ਬੜਾ ਭੈੜਾ ਹੈ, ਬੜਾ ਗਰਮ ਹੈ, ਸਾਡੇ ਸਿਰ ਦੋਸ਼ ਥੱਪੇਗਾ, ਇਹੀ ਸਮਝੇਗਾ ਕਿ ਇਹਨਾਂ ਨੇ ਕਾਰਜ ਸਾਰਾ ਵਿਗਾੜ ਦਿੱਤਾ ਹੈ। ਯਾ ਤੇ ਬੈਠੋ ਸਭਾ ਲਗਾਏ, ਪੂਰਬ ਲਖੀਐ ਤਾਹਿ ਸੁਭਾਏ। ਇਸ ਕਰਕੇ ਹੀ ਇੱਥੇ ਡੇਰਾ ਲਾ ਕੇ ਬੈਠਾ ਹੈ ਉਹ, ਤਾਂ ਕਰਕੇ ਗਿਆ ਨਹੀਂ। ਅਸੀਂ ਪਹਿਲਾਂ ਇਹਦੇ ਸੁਭਾਅ ਨੂੰ ਜਾਣਦੇ ਹਾਂ, ਕਿਵੇਂ ਬੋਲੇਗਾ ਇਹ, ਇਸ ਦੀ ਪਹਿਲਾਂ ਪਰਖ ਕਰ ਲਈਏ, ਜੋ ਕੇ ਵੇਖ ਲਈਏ, ਫਿਰ ਪੱਗ ਬੰਨ੍ਹਾ ਦੇਵਾਂਗੇ। ਦਵੈਸ਼ੀ ਮਹਾ ਨਾ ਮ੍ਰਿਦੁਲ ਸੁਭਾਊ, ਪਰ ਜਸ ਤੇ ਅਤਿਸ਼ੈ ਤਪਤਾਊ। ਬਹੁਤ ਈਰਖਾਲੂ ਹੈ ਇਹ, ਸੁਭਾਅ ਨਰਮ ਨਹੀਂ ਹੈ, ਪਰਾਇਆ ਜਸ ਸੁਣ ਕੇ ਬਹੁਤ ਸੜਦਾ ਹੈ। ਇਸ ਤਰ੍ਹਾਂ ਵਿਚਾਰ ਕੇ ਬਾਉਲੀ ਦੇ ਕਿਨਾਰੇ ਦਰਬਾਰ ਲਗਾ ਲਿਆ ਜੀ। ਸਭ ਛੋਟੇ ਵੱਡੇ ਸਭ ਦੇ ਵਿੱਚ ਆਲੇ ਦੁਆਲੇ ਬੈਠ ਗਏ ਨੇ ਸਭਾ ਦੇ ਵਿੱਚ। ਸ੍ਰੀ ਗੁਰੂ ਅਰਜਨ ਦੇਵ ਤੇ ਪ੍ਰਿਥੀਆ ਵੀ ਆ ਗਏ ਨੇ, ਮਹਾਦੇਵ ਜੀ ਵੀ ਆ ਕੇ ਬੈਠ ਗਏ ਨੇ। ਬਾਬਾ ਬੁੱਢਾ ਜੀ ਆਦਿਕ ਜੋ ਸਿੱਖ ਸੰਗਤ ਸੀ, ਸਾਰਿਆਂ ਨੂੰ ਬੁਲਾਇਆ ਗਿਆ। ਇਸ ਕਰਕੇ ਉਹ ਵੀ ਚੱਲ ਕੇ ਆ ਗਏ। ਕਹਿਓ ਮੋਹਰੀ ਬੜ ਬਚ ਲੀਕਾ, ਚਹੀਐ ਸਭਨੋ ਲਖੈ ਤਿਹ ਨੀਕਾ। ਬਾਬਾ ਮੋਹਰੀ ਜੀ ਨੇ ਕਿਹਾ, ਗੁਰੂ ਜੀ ਦੇ ਬਚਨਾਂ ਦੀ ਵੱਡੀ ਲੀਕ ਹੈ, ਸਾਰਿਆਂ ਨੂੰ ਚਾਹੀਦਾ ਕਿ ਉਸ ਨੂੰ ਚੰਗੀ ਤਰ੍ਹਾਂ ਸਮਝ ਲੈਣ। ਹੁਣ ਜਿਵੇਂ ਸਾਰਿਆਂ ਦੀ ਸਹਿਮਤੀ ਹੋਵੇ ਨਾ, ਉਚਿਤ ਜਾਣ ਕੇ ਸ਼ੁਭ ਕਾਰਜ ਕਰਨੇ ਚਾਹੀਦੇ ਆ। ਸਿੱਖ ਸੇਵਕ ਸੰਬੰਧੀ ਸਾਰੇ, ਜਿਮ ਆਛੋ ਤਿਮ ਕਰਹੁ ਉਚਾਰੇ। ਸਿੱਖ ਸੇਵਕ ਅਤੇ ਸਾਰੇ ਸੰਬੰਧੀ ਜਿਵੇਂ ਚੰਗਾ ਸਮਝਦੇ ਹੋ, ਉਸੇ ਤਰ੍ਹਾਂ ਹੀ ਬਚਨ ਕਰੋ, ਆਪੋ ਆਪਣੀ ਰਾਏ ਦਿਓ। ਇਹ ਸੁਣ ਕੇ ਪ੍ਰਿਥੀਆ ਸਹਾਰ ਨਾ ਸਕਿਆ, ਚਿਹਰੇ ਤੇ ਗੁੱਸਾ ਲਿਆ ਕੇ ਬੋਲਣ ਲੱਗਿਆ, ਹੇ ਸਿਆਣਿਓ, ਤੁਸੀਂ ਕਿਉਂ ਨਹੀਂ ਵਿਚਾਰ ਕਰਦੇ? ਜਿਹੜਾ ਪੱਗ ਬੰਨ੍ਹਾਉਣ ਦਾ ਅਸਲੀ ਹੱਕਦਾਰ ਹੈ, ਉਸ ਵੱਲ ਵੇਖ ਕੇ ਨਾ ਤੁਸੀਂ ਸਾਰੇ ਬਚਨ ਕਹੋ। ਜੇ ਪਿਤਾ ਜੀ ਨੇ ਕ੍ਰੋਧ ਕਰਕੇ ਕਹਿ ਦਿੱਤਾ ਹੈ, ਤਾਂ ਜਿਹੜਾ ਵੱਡਾ ਹੈ ਉਹ ਛੋਟਾ ਕਿਵੇਂ ਬਣ ਜਾਏਗਾ? ਚਿੱਤ ਵਿੱਚ ਇਸ ਨੂੰ ਚੰਗੀ ਤਰ੍ਹਾਂ ਸਮਝੋ ਤੁਸੀਂ। ਜੇਕਰ ਤੁਮ ਮਿਰਜਾਦ ਬਿਗਾਨੋ, ਆਪਣੀ ਸੰਤਤ ਔਰ ਨਿਹਾਰੋ। ਜੇਕਰ ਤੁਮ ਮਿਰਜਾਦ ਬਿਗਾਰੋ, ਆਪਣੀ ਸੰਤਤ ਔਰ ਨਿਹਾਰੋ। ਜੇ ਤੁਸੀਂ ਹੁਣ ਮਰਯਾਦਾ ਨੂੰ ਵਿਗਾੜਦੇ ਹੋ ਤਾਂ ਆਪਣੀ ਸੰਤਾਨ ਵੱਲ ਤਾਂ ਵੇਖੋ, ਸਾਰਿਆਂ ਦੀ ਕੁਲ ਦੀ ਰੀਤੀ ਬਦਲ ਜਾਏਗੀ। ਬੇਸ਼ੱਕ ਮਰਜ਼ੀ ਨਾਲ ਹੋਵੇ, ਪਰ ਉਲਟੀ ਚਾਲ ਚੱਲ ਪਵੇਗੀ। ਫਿਰ ਬਾਬਾ ਬੁੱਢਾ ਜੀ ਅਤੇ ਬਾਬਾ ਮੋਹਰੀ ਜੀ ਨੇ ਕਿਹਾ, ਕਹਿੰਦੇ ਗੁਰੂ ਜੀ ਦੇ ਬਚਨ ਤੁਸੀਂ ਭਲੀ ਪ੍ਰਕਾਰ ਸੁਣੇ ਨੇ, ਤੁਸੀਂ ਅਣਜਾਣ ਥੋੜ੍ਹੀ ਹੋ। ਅਸੀਂ ਤਾਂ ਉਹਨਾਂ ਦੇ ਬਚਨਾਂ ਦੀ ਉਲੰਘਣਾ ਕਰ ਨਹੀਂ ਸਕਦੇ। ਉਹਨਾਂ ਦੇ ਬਚਨਾਂ ਦੇ ਉਲਟ ਕਰਨ ਤੋਂ ਸਭ ਝੱਕਦੇ ਆ, ਡਰਦੇ ਆ ਸਾਰੇ। ਇਮ ਕਹਿ ਪਾਗ ਹਾਥ ਮਹਿ ਲੀਨ, ਸ੍ਰੀ ਅਰਜਨ ਕੋ ਦੋਨੋਂ ਦੀਨ। ਮ੍ਰਿਦੁਲ ਸੁਭਾਉ ਪਿਤਾ ਅਨੁਕੂਲਾ, ਹਰਖ ਸ਼ੋਕ ਕੋ ਨਾਸਿਓ ਮੂਲਾ। ਇਹ ਕਹਿ ਕੇ ਪੱਗ ਆਪਣੇ ਹੱਥਾਂ ਵਿੱਚ ਲਈ ਤੇ ਦੋਵਾਂ ਸ੍ਰੀ ਅਰਜਨ ਦੇਵ ਜੀ ਨੂੰ ਦੇ ਦਿੱਤੀ ਹੈ। ਸ੍ਰੀ ਅਰਜਨ ਦੇਵ ਜੀ ਦਾ ਪਿਤਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਵਾਂਗ ਬੜਾ ਕੋਮਲ ਸੁਭਾਅ ਸੀ। ਖੁਸ਼ੀ ਗਮੀ ਨੂੰ ਜੜ੍ਹੋਂ ਹੀ ਪੁੱਟ ਸੁੱਟਿਆ ਸੀ ਇਹਨਾਂ ਨੇ। ਉਹਨਾਂ ਨੇ ਮਨ ਵਿੱਚ ਵਿਚਾਰ ਕੀਤੀ, ਪੱਗ ਵਿੱਚ ਕੀ ਹੈ? ਜਿਹੜਾ ਪਿਤਾ ਜੀ ਨੇ ਕੀਤਾ ਹੈ, ਉਹ ਹੁਣ ਮਿਟ ਨਹੀਂ ਸਕਦਾ। ਉਹਨਾਂ ਦੀ ਬਖਸ਼ਿਸ਼ ਸਦਾ ਅਟੱਲ ਹੈ। ਇਹ ਚੋਰਾਂ ਦੇ ਲੱਗਣ ਨਾਲ ਵੀ ਖੋਹੀ ਨਹੀਂ ਜਾ ਸਕਦੀ। ਕਰੋੜਾਂ ਯਤਨ ਕਰਨ ਨਾਲ ਇਹ ਜਾ ਨਹੀਂ ਸਕਦੀ। ਜੋ ਮਾਲਕ ਨੇ ਦਿੱਤੀ ਹੈ, ਉਹ ਜ਼ਰੂਰ ਰੰਗ ਲਿਆਏਗੀ। ਫਜ਼ੂਲ ਦਾ ਕਲੇਸ਼ ਕਿਉਂ ਆਪਣੇ ਸਿਰ ਤੇ ਚੁੱਕਣਾ? ਆਪਣੇ ਚਿੱਤ ਵਿੱਚ ਇਸ ਤਰ੍ਹਾਂ ਵਿਚਾਰ ਕੀਤੀ ਸਤਿਗੁਰੂ ਜੀ ਨੇ। ਪਾਗ ਗਹੇ ਬੰਧੈ ਜੁਗ ਹਾਥ, ਸਮ ਚਿੱਤ ਨਿਤ ਸ੍ਰੀ ਅਰਜਨ ਨਾਥ। ਪੱਗ ਫੜ ਕੇ ਦੋਵੇਂ ਹੱਥ ਜੋੜ ਕੇ ਸਦਾ ਸਮਾਨ ਚਿੱਤ ਵਾਲੇ ਸ੍ਰੀ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਸਾਡੇ ਵੱਡੇ ਭਰਾ ਹੋ ਤੁਸੀਂ, ਮੈਂ ਸਦਾ ਹੀ ਤੁਹਾਡੇ ਆਸਰੇ ਰਿਹਾ ਹਾਂ, ਆਪ ਜੀ ਦਾ ਬੜਾ ਸਤਿਕਾਰ ਕਰਦਾ।
ਕਹਿੰਦੇ ਖਿਮਾ ਕਰੋ ਤੇ ਕ੍ਰੋਧ ਤੇ ਵੈਰ ਨੂੰ ਛੱਡ ਦਿਓ। ਤੁਸੀਂ ਹੁਣ ਆਪਣਾ ਹਿਤੂ ਜਾਣ ਕੇ ਪਿਆਰ ਕਰੋ। ਪਿਤਾ ਜੀ ਦੀ ਸਹਿਮਤੀ ਨਾਲ ਇਹ ਪੱਗ ਸਾਰੇ ਮੈਨੂੰ ਬੰਨ੍ਹਾਉਣ ਲੱਗੇ ਨੇ। ਜੇ ਆਪਣਾ ਗੁੱਸਾ ਦੂਰ ਕਰੋ ਤਾਂ ਪੱਗ ਲੈ ਕੇ ਆਪਣੇ ਸਿਰ ਉੱਪਰ ਧਾਰਨ ਕਰੋ, ਫਿਰ ਕਦੀ ਵੀ ਵੈਰ ਨਾ ਕਰਿਓ ਤੁਸੀਂ ਮੇਰੇ ਨਾਲ। ਮੈਨੂੰ ਆਪਣਾ ਛੋਟਾ ਭਰਾ ਸਮਝ ਕੇ ਪ੍ਰਤਿਪਾਲਣਾ ਕਰੋ। ਜਦੋਂ ਇਹ ਬਚਨ ਸੁਣੇ, ਇਮ ਸੁਨ ਸਭ ਕੋ ਦੇਖਤ ਲੈ ਕੈ, ਸਿਰ ਪਰ ਪਾਗ ਬੰਧੀ ਹਰਖੈ ਕੈ। ਪ੍ਰਿਥੀਏ ਨੇ ਇਹ ਸੁਣ ਕੇ ਸਾਰਿਆਂ ਦੇ ਵੇਖਦੇ ਵੇਖਦੇ ਪੱਗ ਲੈ ਕੇ ਬੜੀ ਖੁਸ਼ੀ-ਖੁਸ਼ੀ ਸਿਰ ਤੇ ਬੰਨ੍ਹ ਲਈ। ਮਨ ਵਿੱਚ ਇਹ ਮੰਨ ਲਿਆ, ਮੈਂ ਹੁਣ ਗੁਰੂ ਹੋ ਗਿਆ, ਆਪਣਾ ਅਧਿਕਾਰ ਸੋਚ ਸਮਝ ਕੇ ਲੈ ਲਿਆ ਹੈ। ਇਹ ਸਾਰੀ ਕਾਰਵਾਈ ਵੇਖ ਕੇ ਸਭ ਚੁੱਪ ਰਹੇ। ਆਪਣੇ ਮਨਾਂ ਵਿੱਚ ਉਹਨਾਂ ਸਮਝ ਲਿਆ ਹੈ ਕਿ ਸ੍ਰੀ ਅਰਜਨ ਦੇਵ ਜੀ ਗੁਰੂ ਹਨ। ਸਤਿਗੁਰੂ ਜੀ ਨੂੰ ਨਮਸਕਾਰ ਕਰ ਕਰਕੇ ਮਨ ਵਿੱਚ ਸ਼ਰਧਾ ਭਾਵਨਾ ਲੈ ਕੇ ਸਾਰੇ ਆਪੋ ਆਪਣੇ ਸਥਾਨਾਂ ਤੇ ਚਲੇ ਗਏ। ਗੁਰੂ ਅਰਜਨ ਦੇਵ ਜੀ ਦੇ ਮਹਾਨ ਗੁਣਾਂ ਦੀ ਸ਼ਲਾਘਾ ਕਰਦੇ ਸੀ। ਕਹਿੰਦੇ ਸਨ, ਉਹ ਹੰਕਾਰ ਰਹਿਤ, ਸ਼ਾਂਤ ਚਿੱਤ, ਧੀਰਜਵਾਨ ਹਨ। ਖੁਸ਼ੀ ਗਮੀ ਤੇ ਉਹਨਾਂ ਦੇ ਪਾਸ ਰਾਈ ਭਰ ਵੀ ਨਹੀਂ ਹੈ। ਬੜੇ ਗੰਭੀਰ ਸੁਭਾਅ ਦੇ ਨੇ। ਸਾਰੇ ਗੁਣਾਂ ਵਿੱਚ ਚੰਗਾ ਜਾਣ ਕੇ ਹੀ ਪਿਤਾ ਜੀ ਨੇ ਪ੍ਰੀਖਿਆ ਲੈ ਕੇ ਗੁਰਤਾ ਦਾ ਤਿਲਕ ਲਾਇਆ ਹੈ। ਅਗਲੇ ਦਿਨ ਬਹੁਤ ਸੰਗਤਾਂ ਆਈਆਂ। ਮਰਯਾਦਾ ਅਨੁਸਾਰ ਅਨੇਕ ਬਹੁਤ ਪ੍ਰਕਾਰ ਦੇ ਨਜ਼ਰਾਨੇ ਲੈ ਕੇ ਆਈਆਂ ਸੰਗਤਾਂ। ਸਾਰੀ ਵਾਰਤਾ ਸੁਣ ਕੇ ਉਹਨਾਂ ਨਿਰਣਾ ਕੀਤਾ, ਸ੍ਰੀ ਅਰਜਨ ਦੇਵ ਜੀ ਨੂੰ ਸਤਿਗੁਰੂ ਸਮਝ ਕੇ ਬਹੁਤ ਨਜ਼ਰਾਨੇ ਉਹਨਾਂ ਦੇ ਅੱਗੇ ਅਰਪਣ ਕੀਤੇ। ਸਭ ਸੰਗਤ ਨੇ ਬੰਦਨਾ ਕੀਤੀ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ। ਬੰਦਨਾ ਕੀਤੀ, ਨਮਸਕਾਰ ਕੀਤੀ, ਮਨੋ ਕਾਮਨਾਵਾਂ ਪੂਰੀਆਂ ਕੀਤੀਆਂ। ਵੇਖਦੇ ਸਨ ਸਤਿਗੁਰੂ ਰਾਮਦਾਸ ਜੀ ਇਹੋ ਨੇ, ਉਹੀ ਜੋਤ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਆਏ ਧਨ ਨੂੰ ਵੇਖ ਕੇ ਪ੍ਰਿਥੀਆ ਜਰ ਨਾ ਸਕਿਆ, ਗੁੱਸੇ ਨਾਲ ਸੜ ਬਲ ਗਿਆ। ਬਹੁਤ ਉਪਾਅ ਕੀਤੇ, ਪਰ ਕੋਈ ਵੀ ਸਿੱਖ ਸੇਵਕ ਪਾਸ ਨਾ ਗਿਆ। ਤੇ ਗੁਰੂ ਪਿਆਰਿਓ, ਦਿਵਸ ਆਗਲੇ ਪੁਨ ਸਿੱਖ ਆਏ, ਦੇਖ ਪ੍ਰਿਥਮ ਜਿਉ ਤਿਨ ਅਰਪਾਏ। ਦੂਰ ਦੂਰ ਕੀ ਸੰਗਤ ਆਵਹਿ, ਸ੍ਰੀ ਅਰਜਨ ਕੋ ਸੀਸ ਨਿਵਾਵਹਿ। ਅਗਲੇ ਦਿਨ ਫਿਰ ਸਿੱਖ ਆਏ, ਜਿਵੇਂ ਪਹਿਲਿਆਂ ਨੇ ਵੇਖ ਕੇ ਭੇਟਾਵਾਂ ਅਰਪਣ ਕੀਤੀਆਂ ਸਨ, ਇਹਨਾਂ ਸਿੱਖਾਂ ਨੇ ਵੀ ਬਹੁਤ ਭੇਟਾਵਾਂ ਅੱਗੇ ਰੱਖੀਆਂ। ਦੂਰ ਦੂਰ ਦੀ ਸੰਗਤ ਆਉਂਦੀ ਸੀ, ਆ ਕੇ ਗੁਰੂ ਅਰਜਨ ਦੇਵ ਜੀ ਅੱਗੇ ਸੀਸ ਨਿਵਾਉਂਦੀ, ਭੇਟਾਵਾਂ ਰੱਖਦੀ।
ਪ੍ਰਿਥੀਆ ਵੇਖ ਕੇ ਕਈ ਦਿਨ ਦੁਖੀ ਹੁੰਦਾ ਰਿਹਾ। ਆਪਣਾ ਮਹਾ ਅਨਾਦਰ ਸਮਝਦਾ, ਸੋਚਦਾ ਸੀ ਇਹ ਸਾਰਾ ਦੋਸ਼ ਮੋਹਰੀ ਆਦਿਕ ਦਾ ਹੈ। ਬਾਬਾ ਬੁੱਢਾ ਜੀ ਆਦਿਕ ਸਿੱਖ ਵੀ ਵੱਡੇ ਕਸੂਰਵਾਰ ਨੇ। ਹਿਰਦੇ ਵਿੱਚ ਸੜਦਾ ਬਲਦਾ ਰਿਹਾ, ਕੋਈ ਉਪਾਅ ਨਹੀਂ ਸੀ ਚੱਲਦਾ, ਪੇਸ਼ ਨਹੀਂ ਸੀ ਕੋਈ ਜਾਂਦੀ। ਮੇਰੇ ਪਾਸ ਇੱਕ ਭੇਟ ਵੀ ਨਹੀਂ ਆਈ, ਸਿੱਖ ਸੰਗਤ ਨੂੰ ਇਹੋ ਭਰਮਾਈ ਜਾਂਦੇ ਨੇ। ਸ੍ਰੀ ਗੁਰੂ ਅਰਜਨ ਦੇਵ ਜੀ ਕਹਿ ਕੇ ਪੂਜਾ ਕਰਵਾਉਂਦੇ ਨੇ, ਇਹ ਸੰਗਤਾਂ ਨੂੰ ਪ੍ਰੇਰਦੇ ਐ ਵੀ ਪ੍ਰਿਥੀਆ ਤਾਂ ਐਵੇਂ ਮੇਰ ਕਰ ਰਿਹਾ ਹੈ, ਗੁਰਤਾ ਗੱਦੀ ਤਾਂ ਗੁਰੂ ਅਰਜਨ ਦੇਵ ਕੋਲ ਹੀ ਹੈ। ਇਹੀ ਸੰਗਤ ਨੂੰ ਪੜ੍ਹਾਉਂਦੇ ਆ ਪੱਟੀਆਂ। ਮੇਰਾ ਇੱਥੇ ਵਸਣਾ ਠੀਕ ਨਹੀਂ ਹੈ, ਹੁਣ ਮੈਂ ਅੰਮ੍ਰਿਤਸਰ ਜਾ ਕੇ ਆਪਣੀ ਪੂਜਾ ਕਰਵਾਵਾਂਗਾ। ਸਾਰੀ ਭੇਟਾਵਾਂ, ਸਾਰੀ ਸੇਵਾ ਮੈਂ ਆਪ ਧਨ ਪਦਾਰਥ ਆਪਦੇ ਕੋਲ ਰੱਖਾਂਗਾ, ਇਹਨਾਂ ਨੂੰ ਪੰਜੀ ਵੀ ਵੇਖਣ ਵਾਸਤੇ ਵੀ ਨਹੀਂ ਦੇਵਾਂਗਾ। ਇੰਜ ਵਿਚਾਰ ਕੇ ਭਾਰੀ ਦੁੱਖ ਪਾ ਕੇ ਫਿਰ ਸ੍ਰੀ ਅੰਮ੍ਰਿਤਸਰ ਚਲਾ ਗਿਆ। ਅਕਬਰ ਦੇ ਬਾਅਦ ਜਹਾਂਗੀਰ ਹਿੰਦੁਸਤਾਨ ਦਾ ਬਾਦਸ਼ਾਹ ਬਣ ਗਿਆ। ਸੁਲਹੀ ਖਾਨ ਨੂੰ ਉਸ ਹਾਕਮ ਬਣਾ ਦਿੱਤਾ। ਉਹ ਮਾਝੇ ਵਿੱਚ ਚੱਲ ਕੇ ਆਇਆ, ਬਹੁਤ ਫੌਜਾਂ ਆਪਣੇ ਨਾਲ ਲਿਆਇਆ। ਪ੍ਰਿਥੀਆ ਪੂਜਾ ਦੀ ਅਪ੍ਰਾਪਤੀ ਕਾਰਨ ਬੜੀ ਚਿੰਤਾ ਵਿੱਚ ਫਸਿਆ ਸੀ, ਕਿਸ ਤਰ੍ਹਾਂ ਪੂਜਾ ਦਾ ਧਨ ਹੈ ਜਿਹੜਾ ਮੇਰੇ ਕੋਲੇ ਆਵੇ। ਜਦ ਉਸ ਨੂੰ ਸੁਲਹੀ ਖਾਂ ਦੇ ਆਉਣ ਦੀ ਖਬਰ ਮਿਲੀ ਨਾ, ਤਾਂ ਬਹੁਤ ਲੋਕਾਂ ਨੂੰ ਲੈ ਕੇ ਉਸ ਨੂੰ ਮਿਲਿਆ ਅਤੇ ਉਸ ਨੂੰ ਬਹੁਤ ਅਮੋਲਕ ਵਸਤੂਆਂ ਭੇਟਾ ਕੀਤੀਆਂ ਤੇ ਬਚਨ ਕੀਤੇ, ਕਿਹਾ, ਸ੍ਰੀ ਨਾਨਕ ਦੇਵ ਜੀ ਦੀ ਗੱਦੀ ਉੱਤੇ ਹੁਣ ਮੈਂ ਬੈਠਾ, ਗੁਰਤਾ ਗੱਦੀ ਮੈਨੂੰ ਮਿਲੀ ਹੈ। ਸਾਰੇ ਮੁਲਕ ਦੇ ਤੁਸੀਂ ਮਾਲਕ ਹੋ। ਚਿੱਤ ਵਿੱਚ ਚਾਹ ਕੇ ਮੁਲਾਕਾਤ ਕੀਤੀ, ਆਪ ਕਦ ਸਹਾਇਕ ਬਣੋਗੇ, ਇਸ ਤਰ੍ਹਾਂ ਅਸੀਂ ਚਾਹੁੰਦੇ ਹਾਂ। ਸੁਨ ਸੁਲਹੀ ਨੇ ਬਹੁ ਸਨਮਾਨਾ, ਸ੍ਰੀ ਨਾਨਕ ਜਗ ਪੀਰ ਮਹਾਨਾ। ਨਿਜ ਮੁਰਾਦ ਹਮ ਤੁਮ ਤੇ ਪਾਵਹਿ, ਕਰਹਿ ਬੰਦਗੀ ਸੇਵ ਰਿਝਾਵਹਿ। ਇਹ ਸੁਣ ਕੇ ਸੁਲਹੀ ਖਾਨ ਨੇ ਬਹੁਤ ਆਦਰ ਕੀਤਾ, ਕਹਿਣਾ ਕੀਤਾ, ਵਾਹ ਵਾਹ, ਬਹੁਤ ਕਿਰਪਾ ਕੀਤੀ ਹੈ ਤੁਸੀਂ ਨੇ, ਦਰਸ਼ਨ ਦਿੱਤੇ ਹੈ। ਸ੍ਰੀ ਨਾਨਕ ਦੇਵ ਜੀ ਜਗਤ ਦੇ ਮਹਾਨ ਪੀਰ ਹੋਏ ਨੇ। ਆਪਣੀ ਮੁਰਾਦ ਅਸੀਂ ਹੁਣ ਤੁਹਾਥੋਂ ਪ੍ਰਾਪਤ ਕਰਾਂਗੇ। ਬੰਦਗੀ ਤੇ ਸੇਵਾ ਕਰਕੇ ਅਸੀਂ ਤੁਹਾਨੂੰ ਪ੍ਰਸੰਨ ਕਰਾਂਗੇ। ਇਮ ਕਹਿ ਤਿਨ ਤੁਰੰਗ ਇਕ ਦੀਨਾ, ਰਜਤ ਸ਼ਿੰਗਰਤ ਸੁੰਦਰ ਜ਼ੀਨਾ। ਇਸ ਤਰ੍ਹਾਂ ਕਹਿ ਕੇ ਤੇ ਸਾਧ ਸੰਗਤ ਜੀ, ਉਹਨੇ ਇੱਕ ਘੋੜਾ ਭੇਟ ਕੀਤਾ, ਜਿਹੜਾ ਚਾਂਦੀ ਦੇ ਗਹਿਣਿਆਂ ਨਾਲ ਸ਼ਿੰਗਾਰਿਆ ਹੋਇਆ ਸੀ।
ਤੇ ਉਸ ਉੱਤੇ ਸੁੰਦਰ ਕਾਠੀ ਪਈ ਹੋਈ ਸੀ, ਹੋਰ ਕੁਝ ਧਨ ਵੀ ਅੱਗੇ ਅਰਪਣ ਕੀਤਾ। ਸ੍ਰੀ ਗੁਰੂ ਇੱਕ ਨਾਨਕ ਦੇਵ ਜੀ ਦੀ ਜੋਤ ਜਾਣ ਕੇ ਦੋਵੇਂ ਬੜੇ ਪਿਆਰ ਨਾਲ ਇੱਕ ਦੂਸਰੇ ਨੂੰ ਜੱਫੀ ਪਾ ਕੇ ਮਿਲੇ। ਪੁਨ ਪ੍ਰਿਥੀਏ ਨੇ ਕਹਿ ਮ੍ਰਿਦੁ ਬੋਲਾ, ਸਿਰੇ ਪਾਉ ਦੀਨਸ ਬਹੁ ਮੂਲਾ। ਫਿਰ ਪ੍ਰਿਥੀਆ ਬੜੇ ਕੋਮਲ ਸ਼ਬਦ ਬੋਲਿਆ ਤੇ ਸੁਲਹੀ ਖਾਂ ਨੂੰ ਬਹੁਤ ਕੀਮਤੀ ਸਰੋਪਾ ਦਿੱਤਾ। ਦੋਵਾਂ ਨੇ ਇੱਕ ਦੂਸਰੇ ਨਾਲ ਮਿੱਤਰਤਾਈ ਕਰ ਲਈ। ਦੇਣ ਲੈਣ ਕਰਕੇ ਦੋਵਾਂ ਨੇ ਆਪਣੇ ਹਿੱਤ ਦਾ ਕਾਰਜ ਪੂਰਾ ਕਰ ਲਿਆ। ਭਾਵ ਸੁਲਹੀ ਤਰੱਕੀ ਪਾਉਣਾ ਚਾਹੁੰਦਾ ਸੀ ਤੇ ਪ੍ਰਿਥੀਆ ਉਸ ਤੋਂ ਕੰਮ ਕਰਾਉਣਾ ਚਾਹੁੰਦਾ ਸੀ। ਸੁਲਹੀ ਦੇ ਨਾਲ ਜਿਹੜੇ ਹੋਰ ਤੁਰਕ ਭਾਵ ਸੁਲਹੀ ਦੇ ਮੁਸਾਹਿਬ ਆਏ ਸਨ ਨਾਲ, ਜਿਨ੍ਹਾਂ ਨਾਲ ਹਰ ਪ੍ਰਕਾਰ ਦੀ ਲੋੜ ਪੈਂਦੀ ਸੀ, ਉਹਨਾਂ ਨੂੰ ਹਿਤੂ ਬਣਾਉਣ ਵਾਸਤੇ ਪ੍ਰਿਥੀਏ ਨੇ ਉਸ ਸਮੇਂ ਬਹੁਤ ਧਨ ਅਤੇ ਸਰੋਪੇ ਭੇਟਾ ਕੀਤੇ, ਉਹਨਾਂ ਨੂੰ ਖੁਸ਼ ਕੀਤਾ। ਦੇ ਕਰ ਪ੍ਰਿਥੀਏ ਨੇ ਅਪਨਾਏ, ਲੈ ਕਰ ਸਰਬ ਹਿਰਦੇ ਹਰਖਾਏ। ਸਰੋਪੇ ਦੇ ਕੇ ਪ੍ਰਿਥੀਏ ਨੇ ਉਹਨਾਂ ਨੂੰ ਆਪਣੇ ਬਣਾ ਲਿਆ। ਸਾਰੇ ਸਰੋਪੇ ਲੈ ਕੇ ਬਹੁਤ ਪ੍ਰਸੰਨ ਹੋਏ। ਸੁਲਹੀ ਖਾਂ ਦੇ ਪਾਸ ਬਹੁਤ ਸਿਫਤਾਂ ਕਰਦੇ ਹਨ ਕਿ ਪ੍ਰਿਥੀ ਚੰਦ ਬਹੁਤ ਅੱਛਾ ਗੁਰੂ ਪੀਰ ਹੈ, ਬੜਾ ਆਦਰ ਸਤਿਕਾਰ ਕਰਦਾ ਹੈ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਕਹਿੰਦੇ, ਤੀਨ ਦਿਵਸ ਲਗ ਮਿਲਤੇ ਰਹੇ, ਤਬ ਸੁਲਹੀ ਆਦਰ ਕਰ ਚਹੇ। 3 ਦਿਨ ਤੱਕ ਇਹ ਦੋਨੇ ਮਿਲਦੇ ਰਹੇ। ਫਿਰ ਸੁਲਹੀ ਨੇ ਆਦਰ ਕਰਕੇ ਕਿਹਾ, ਕਹਿੰਦਾ, ਜੇ ਤੁਹਾਡਾ ਕੋਈ ਕੰਮ ਹੋਵੇ ਨਾ, ਤਾਂ ਮੈਨੂੰ ਬੇਝਿਜਕ ਹੋ ਕੇ ਦੱਸ ਦੇਣਾ। ਜਦ ਵੀ ਖਬਰ ਕਰੋਗੇ, ਸਦਾ ਹੀ ਤੁਹਾਡੀ ਆਗਿਆ ਵਿੱਚ ਰਹਾਂਗਾ, ਤੁਹਾਡਾ ਮਦਦਗਾਰ ਰਹਾਂਗਾ। ਮਿੱਤਰ ਕਾਜ ਮੈਂ ਅਪਨੋ ਜਾਨੋ, ਜਹਾਂਗੀਰ ਤੇ ਤੁਵ ਸਨਮਾਨੋ। ਕਹਿੰਦਾ, ਮਿੱਤਰ ਦਾ ਕਾਰਜ ਮੈਂ ਆਪਣਾ ਸਮਝਾਂਗਾ, ਜਹਾਂਗੀਰ ਪਾਸੋਂ ਤੁਹਾਡਾ ਸਨਮਾਨ ਵੀ ਕਰਾਵਾਂਗਾ। ਪ੍ਰਿਥੀ ਨੇ ਕਿਹਾ, ਕਹਿੰਦਾ, ਗੁਰੂ ਪੀਰ ਨੇ ਸਭ ਕੁਝ ਬਖਸ਼ਿਆ ਹੈ, ਤੁਹਾਡੇ ਉੱਤੇ ਮੇਰਾ ਬੜਾ ਗਹਿਰਾ ਵਿਸ਼ਵਾਸ ਹੈ। ਸਭ ਕਾਰਜ ਕੇ ਲਾਇਕ ਆਪ, ਅਪਰ ਨਹੀਂ ਮੁਝ ਕੋ ਸੰਤਾਪ। ਅਰਜਨ ਅਨੁਜ ਲੀਨ ਅਧਿਕਾਰਾ, ਅਰਪਹਿ ਧਨ ਸੰਗਤ ਸਾਰਾ। ਕਹਿੰਦਾ, ਆਪ ਸਭ ਕੁਝ ਕਰਨ ਦੇ ਸਮਰੱਥ ਹੋ, ਮੈਨੂੰ ਹੋਰ ਕੋਈ ਦੁੱਖ ਨਹੀਂ ਹੈ। ਮੇਰੇ ਛੋਟੇ ਭਰਾ ਅਰਜਨ ਨੇ ਮੈਥੋਂ ਅਧਿਕਾਰ ਖੋਹ ਲਿਆ ਹੈ, ਬਸ ਵੱਡਾ ਦੁੱਖ ਮੈਨੂੰ ਇਹ ਲੱਗਿਆ ਹੋਇਆ। ਸੰਗਤ ਸਾਰਾ ਧਨ ਉਸ ਨੂੰ ਅਰਪਣ ਕਰਦੀ ਹੈ।